ਭਗਵੰਤ ਮਾਨ ਸਾਹਿਬ ਨੇ ਆਹ ਵੱਡੀ ਗੱਲ ਬੋਲ ਦਿੱਤੀ ਹੈ। ਹੁਣ ਦਿਮਾਗ ਸੋਚੀਂ ਪੈ ਗਿਆ, ਹੈਰਾਨ ਹੋ ਗਿਆ ਹੈ। ਭਗਵੰਤ ਮਾਨ ਸਾਹਿਬ ਦੀ ਇਹ ਗੱਲ ਦਾ ਮਤਲਬ ਕੀ ਹੈ, ਉਹ ਚਾਹੁੰਦੇ ਕੀ ਨੇ, ਇਹ ਸਵਾਲ ਖੜ੍ਹੇ ਹੋ ਗਏ ਨੇ। ਦੇਖੋ, ਭਗਵੰਤ ਮਾਨ ਸਾਹਿਬ ਨੇ ਕੱਲ੍ਹ ਜਦੋਂ ਉਹ ਜਲੰਧਰ ਦੀਆਂ ਵੋਟਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਤਾਂ ਉਦੋਂ ਉਹਨਾਂ ਨੇ ਇਹ ਗੱਲ ਬੋਲੀ ਹੈ, ਜਿਹੜਾ ਭਗਵੰਤ ਮਾਨ ਸਾਹਿਬ ਦੀ ਪਾਰਟੀ ਦਾ ਹੀ ਐਮਐਲਏ ਸੀ ਸ਼ੀਤਲ ਅੰਗੁਰਾਲ, ਜਿਹੜਾ ਹੁਣ ਛੱਡ ਕੇ ਤੇ ਬੀਜੇਪੀ ਪਾਰਟੀ 'ਚ ਚਲਾ ਗਿਆ, ਉਹਦੇ ਬਾਰੇ ਬੋਲੀ ਹੈ। ਭਗਵੰਤ ਮਾਨ ਸਾਹਿਬ ਲੋਕਾਂ ਨੂੰ ਕਹਿ ਰਹੇ ਸੀ ਇਕੱਠ ਦੇ ਵਿੱਚ ਵੀ ਇਸ ਬੰਦੇ ਨੂੰ ਇਸ ਕਰਕੇ ਹਰਾਉਣਾ ਜ਼ਰੂਰੀ ਹੈ ਕਿਉਂਕਿ ਇਹਨੇ ਦਲ ਬਦਲਿਆ ਔਰ ਇੱਕ ਦਲ ਨੂੰ ਛੱਡ ਕੇ ਐਮਐਲਏ ਹੁੰਦਿਆਂ ਇਹ ਦੂਜੇ ਦਲ 'ਚ ਜਾ ਵੜਿਆ ਤੇ ਹੁਣ ਇਹਨੂੰ ਅਗਲੀ ਵਾਰ ਐਮਐਲਏ ਬਣਾਉਣ ਦੀ ਕੋਈ ਲੋੜ ਨਹੀਂ ਹੈ। ਇਹ ਗੱਲ ਮਾਨ ਸਾਹਿਬ ਨੇ ਬੋਲੀ ਹੈ। ਹੁਣ ਆਪਾਂ ਸੋਚਣਾ ਇਹ ਆ ਵੀ ਇਹੀ ਗੱਲ ਤਾਂ ਹੈਰਾਨ ਕਰ ਰਹੀ ਹੈ, ਇਹੀ ਗੱਲ ਤਾਂ ਪਰੇਸ਼ਾਨ ਕਰ ਰਹੀ ਹੈ ਵੀ ਮਾਨ ਸਾਹਿਬ, ਇਹ ਗੱਲ ਤੁਹਾਡੀ ਠੀਕ ਹੈ ਵੀ ਜਿਹੜਾ ਵੀ ਬੰਦਾ ਟਪੂਸੀਆਂ ਮਾਰਦਾ, ਦਲ ਬਦਲੀਆਂ ਕਰਦਾ ਹੈ, ਲੋਕਾਂ ਨੂੰ ਉਹਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਪਰ ਸਵਾਲ ਤੁਹਾਡੇ ਤੇ ਇਹ ਆ ਜਿਹੜਾ ਹੈਰਾਨ ਕਰਦਾ ਵੀ ਹੁਣ ਤੱਕ ਤੁਸੀਂ ਕਿੰਨੇ ਬੰਦੇ ਦੂਜੀਆਂ ਪਾਰਟੀਆਂ ਦੇ ਆਪਦੇ ਵੱਲ ਖਿੱਚੇ ਨੇ? ਕੀ ਫਿਰ ਉਹਨਾਂ ਨੂੰ ਵੀ ਲੋਕਾਂ ਨੂੰ ਵੋਟ ਨਹੀਂ ਸੀ ਪਾਉਣੀ ਚਾਹੀਦੀ? ਜੇ ਤਾਂ ਤੁਸੀਂ ਦੂਜੀਆਂ ਪਾਰਟੀਆਂ ਚੋਂ ਬੰਦਾ ਖਿੱਚੋ, ਫੇਰ ਤਾਂ ਉਹਨੂੰ ਵੋਟ ਪਾਉਣੀ ਚਾਹੀਦੀ ਹੈ, ਤੇ ਜੇ ਤੁਹਾਨੂੰ ਛੱਡ ਕੇ ਦੂਜੀ 'ਚ ਕੋਈ ਜਾਵੇ, ਫੇਰ ਨਹੀਂ ਪਾਉਣੀ ਚਾਹੀਦੀ? ਇਹ ਨਹੀਂ ਗੱਲ ਠੀਕ। ਜਾਂ ਤਾਂ ਇਹ ਕਹੋ ਵੀ ਜਿਹੜਾ ਵੀ ਬੰਦਾ ਪਹਿਲਾਂ ਇੱਕ ਪਾਰਟੀ ਦਾ ਪ੍ਰਚਾਰ ਕਰਦਾ, ਉਹਨੂੰ ਚੰਗੀ ਕਹਿੰਦਾ, ਦੂਜੀਆਂ ਨੂੰ ਮਾੜੀ ਕਹਿੰਦਾ ਤੇ ਫਿਰ ਇੱਕੇ ਦਮ ਟਪੂਸੀ ਮਾਰ ਜਾਂਦਾ, ਉਹ ਚਾਹੇ ਸਾਡੇ 'ਚ ਆਵੇ, ਉਹਨੂੰ ਵੀ ਨਾ ਪਾਓ, ਫੇਰ ਤਾਂ ਤੁਹਾਡੀ ਗੱਲ ਠੀਕ। ਪਰ ਜੇ ਤੁਸੀਂ ਕਹਿੰਦੇ ਹੋ ਜਿਹੜਾ ਸਾਨੂੰ ਛੱਡ ਗਿਆ ਉਹਨੂੰ ਵੋਟ ਨਾ ਪਾਓ ਤੇ ਜਿਹੜਾ ਦੂਜਿਆਂ ਨੂੰ ਛੱਡ ਕੇ ਸਾਡੇ 'ਚ ਆ ਗਿਆ ਉਹਨੂੰ ਪਾਓ, ਫਿਰ ਇਹ ਫਾਰਮੂਲਾ ਠੀਕ ਨਹੀਂਗਾ। ਦੇਖੋ ਭਗਵੰਤ ਮਾਨ ਸਾਹਿਬ ਜੀ, ਤੁਹਾਨੂੰ ਉਹ ਜਿਹੜਾ ਸੁਸ਼ੀਲ ਰਿੰਕੂ ਸੀ ਜਲੰਧਰ 'ਚ, ਜਿਹੜਾ ਦੂਜੀ ਪਾਰਟੀ ਛੱਡ ਕੇ ਤੁਹਾਡੇ 'ਚ ਆਇਆ ਸੀ, ਤੁਸੀਂ ਉਹਨੂੰ ਖੜ੍ਹਾ ਕੀਤਾ ਐਮਪੀ, ਉਹਨੂੰ ਤੁਸੀਂ ਜਿਤਾਇਆ ਤੇ ਭਾਵੇਂ ਉਹ ਹੁਣ ਫਿਰ ਤੁਹਾਨੂੰ ਛੱਡ ਕੇ ਬੀਜੇਪੀ ਚਲਾ ਗਿਆ, ਪਰ ਹੁਣ ਰਾਜਕੁਮਾਰ ਚੱਬੇਵਾਲ ਹੈ, ਜਿਹਨੂੰ ਤੁਸੀਂ ਖੜ੍ਹਾ ਕੀਤਾ, ਜਿਹਨੂੰ ਤੁਸੀਂ ਜਿਤਾਇਆ, ਤੇ ਰਾਜਕੁਮਾਰ ਚੱਬੇਵਾਲ ਕਾਂਗਰਸ ਨੂੰ ਛੱਡ ਕੇ ਤੁਹਾਡੇ 'ਚ ਨਹੀਂ ਆਇਆ? ਉਦੋਂ ਤੁਸੀਂ ਲੋਕਾਂ ਨੂੰ ਕਿਹਾ ਵੀ ਇਹ ਤਾਂ ਭਾਈ ਦਲ ਬਦਲੀ ਕਰਕੇ ਆਇਆ। ਹੁਣ ਕਈ ਵੀਰ ਇਹ ਕਹਿਣਗੇ ਵੀ ਮਾਨ ਸਾਹਿਬ ਤਾਂ ਕਹਿੰਦੇ ਨੇ ਜਿਹੜਾ ਐਮਐਲਏ ਹੁੰਦਿਆਂ ਐਮਐਲਏ ਦੀ ਸੀਟ ਛੱਡ ਕੇ ਦੂਜੇ 'ਚ ਜਾਂਦਾ ਹੈ, ਉਹ ਦੁਬਾਰਾ ਐਮਐਲਏ ਖੜ੍ਹਾ ਹੋਵੇ ਤਾਂ ਉਹਨੂੰ ਨਾ ਜਿਤਾਓ। ਦੇਖੋ, ਗੱਲ ਇੱਕੋ ਹੀ ਹੈ, ਜਿਹੜਾ ਵੀ ਬੰਦਾ ਇਸ ਤਰ੍ਹਾਂ ਟਪੂਸੀ ਮਾਰਦਾ, ਦਲ ਬਦਲੀ ਕਰਦਾ, ਉਹ ਚਾਹੇ ਕਿਸੇ ਪਾਰਟੀ ਚੋਂ ਕਿਸੇ 'ਚ ਕਰੇ, ਉਹ ਦੋਗਲਾ ਹੁੰਦਾ, ਉਹਦੀ ਜ਼ਬਾਨ ਕੋਈ ਨਹੀਂ, ਉਹਦਾ ਸਟੈਂਡ ਕੋਈ ਨਹੀਂ, ਉਹਨੂੰ ਨਹੀਂ ਪਾਉਣੀ ਚਾਹੀਦੀ ਵੋਟ।
ਹੁਣ ਮੈਨੂੰ ਪਹਿਲਾਂ ਇੰਜ ਲੱਗਦਾ ਹੁੰਦਾ ਸੀ, ਲੋਕਾਂ ਸਾਰਿਆਂ ਨੂੰ ਇੰਜ ਲੱਗਦਾ ਸੀ, ਆਮ ਆਦਮੀ ਪਾਰਟੀ ਦਾ ਇਹ ਪ੍ਰਚਾਰ ਸੀ ਵੀ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ ਹੈ, ਅਸੀਂ ਇਨਕਲਾਬੀ ਹਾਂ, ਸਾਡੀ ਸੋਚ ਭਗਤ ਸਿੰਘ ਵਾਲੀ ਹੈ। ਤੇ ਸਾਰੀਆਂ ਹੀ ਪਾਰਟੀਆਂ ਕਹਿੰਦੀਆਂ ਨੇ ਵੀ ਸਾਡੀ ਸੋਚ ਦੂਜੀਆਂ ਤੋਂ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ। ਹੁਣ ਦੇਖੋ, ਜਿੰਨੀਆਂ ਦਲ ਬਦਲੀਆਂ ਹੁੰਦੀਆਂ ਨੇ, ਜਿਵੇਂ ਟਪੂਸੀਆਂ ਮਾਰ ਕੇ ਬੰਦੇ ਇੱਕ ਚੋਂ ਦੂਜੀ ਚ ਰਾਤੋਂ ਰਾਤ ਇਹਨਾਂ ਦੇ ਲੀਡਰ ਜਾਂਦੇ ਨੇ ਤੇ ਪਾਰਟੀਆਂ ਵੀ ਲੈ ਲੈਂਦੀਆਂ ਨੇ। ਮੰਨ ਲਓ ਕਿ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ 'ਚ ਬੰਦਾ ਗਿਆ, ਉਹ ਬੰਦਾ ਜਿਹੜੀ ਪਾਰਟੀ 'ਚ ਪਹਿਲਾਂ 10 ਸਾਲ, 15 ਸਾਲ ਸੀ, ਉਹਦੀ ਸੋਚ ਵਿਚਾਰਧਾਰਾ ਤਾਂ ਉਹ ਹੈ ਤੇ ਉਹ ਰਾਤੋਂ ਰਾਤ ਤਾਂ ਬਦਲੀ ਨਹੀਂ ਜਾਣੀ। ਤੇ ਜਿਹੜੀ ਪਾਰਟੀ 'ਚ ਗਿਆ, ਜੇ ਪਾਰਟੀ ਉਹ ਸ਼ਰਤ ਰੱਖੇ ਵੀ ਪਹਿਲਾਂ ਸਾਡੀ ਵਿਚਾਰਧਾਰਾ ਤੈਨੂੰ ਬਣਾਉਣੀ ਪਏਗੀ, 6 ਮਹੀਨੇ ਵਿਚਾਰਧਾਰਾ ਸਾਡੇ ਵਾਲੀ ਸਮਝ, ਬਣਾ, ਫਿਰ ਤੈਨੂੰ ਲਵਾਂਗੇ, ਫਿਰ ਤਾਂ ਮੰਨੀਏ ਵੀ ਪਾਰਟੀਆਂ ਦਾ ਕੋਈ ਸਟੈਂਡ ਹੈ ਤੇ ਵਾਕਈ ਇਹਨਾਂ ਦੀ ਕੋਈ ਵਿਚਾਰਧਾਰਾ ਵੱਖੋ ਵੱਖਰੀ ਹੈ। ਪਰ ਜਦੋਂ ਮਿੰਟੋ ਮਿੰਟੀ ਪਾਰਟੀਆਂ ਵੀ ਲੈ ਲੈਂਦੀਆਂ ਨੇ ਤੇ ਬੰਦਾ ਵੀ ਮਿੰਟੋ ਮਿੰਟੀ ਉਹ ਚਲਾ ਜਾਂਦਾ ਹੈ, ਨਾ ਪਾਰਟੀ ਦੀ ਸੋਚ ਬਦਲੀ, ਨਾ ਬੰਦੇ ਦੀ ਬਦਲੀ, ਐਡੀ ਛੇਤੀ ਤਾਂ ਬਦਲ ਨਹੀਂ ਸਕਦੀ। ਤਾਂ ਇਹਦਾ ਮਤਲਬ ਇਹ ਹੈ, ਇਹਦਾ ਨਤੀਜਾ ਇਹ ਹੈ ਵੀ ਨਾ ਤਾਂ ਪਾਰਟੀਆਂ ਤੇ ਨਾ ਹੀ ਬੰਦਿਆਂ ਦੀ ਸੋਚ ਕੋਈ ਹੈ ਹੀ ਨਹੀਂ, ਵਿਚਾਰਧਾਰਾ ਕੋਈ ਹੈ ਹੀ ਨਹੀਂ, ਮੌਕਾ ਪ੍ਰਸਤੀ ਹੀ ਮੌਕਾ ਪ੍ਰਸਤੀ ਹੈ। ਤੇ ਜਿਹਦਾ ਦਾਅ ਜਿੱਧਰੋਂ ਠੀਕ ਬਹਿੰਦਾ ਹੈ, ਜਿਹਨੂੰ ਜਿੱਥੋਂ ਮਲਾਈ ਫਿੱਟ ਬਹਿੰਦੀ ਹੈ, ਅਗਲੇ ਉਧਰ ਟਪੂਸੀਆਂ ਮਾਰੀ ਜਾਂਦੇ ਨੇ ਤੇ ਲੋਕਾਂ ਨੂੰ ਆਖੀ ਜਾਂਦੇ ਨੇ, ਅਸੀਂ ਸੇਵਾ ਕਰਨੀ ਤੁਹਾਡੀ, ਅਸੀਂ ਸੇਵਾ ਕਰਨੀ ਤੁਹਾਡੀ। ਓਏ, ਜਿਹਨੇ ਸੇਵਾ ਕਰਨੀ ਹੋਵੇ, ਉਹਨੂੰ ਸਿਆਸਤ 'ਚ ਜਾਣ ਦੀ, ਰਾਜਨੇਤਾ ਬਣਨ ਦੀ ਵੀ ਲੋੜ ਨਹੀਂ। ਸੇਵਾ ਕੀਤੀ ਭਗਤ ਪੂਰਨ ਸਿੰਘ ਵਰਗਿਆਂ ਨੇ, ਕਿਹੜੀ ਪਾਰਟੀ 'ਚ ਚੋਣਾਂ ਲੜੇ ਸੀ ਉਹ? ਅਸਲੀ ਸੇਵਾਦਾਰ। ਸੇਵਾ ਕੀਤੀ ਭਾਈ ਕਨ੍ਹਈਆ ਜੀ ਵਰਗਿਆਂ ਨੇ, ਕਿਹੜੀ ਪਾਰਟੀ 'ਚ ਚੋਣਾਂ ਲੜੇ ਉਹ? ਅਸਲੀ ਸੇਵਾ ਕੀਤੀ ਉਹਨਾਂ ਨੇ। ਸੇਵਾ ਕੀਤੀ ਹੋਰ ਵੱਡੇ ਵੱਡੇ ਮਹਾਂਪੁਰਖਾਂ ਨੇ। ਨਾ ਸਿਆਸੀ ਨੇਤਾ ਬਣੇ, ਨਾ ਰਾਜਨੇਤਾ, ਨਾ ਵੋਟ ਨੇਤਾ, ਨਾ ਲਗੜਮ, ਨਾ ਭਗੜਮ, ਉਹ ਨਹੀਂ ਬਣੇ ਤੇ ਫਿਰ ਵੀ ਸੇਵਾ ਕਰਕੇ ਵਿਖਾਈ ਹੈ। ਹੁਣ ਭਗਵੰਤ ਮਾਨ ਸਾਹਿਬ ਨੇ ਜਿਹੜੀ ਗੱਲ ਬੋਲੀ ਹੈ, ਇਹ ਹਾਸੋਹੀਣੀ ਵੀ ਹੈ ਤੇ ਹੈਰਾਨੀਜਨਕ ਵੀ ਹੈ। ਮਾਨ ਸਾਹਿਬ ਕਹਿੰਦੇ ਵੀ ਇਹ ਜਿਹੜਾ ਸ਼ੀਤਲ ਅੰਗੁਰਾਲ ਹੈ, ਜਿਹੜਾ ਸਾਡੀ ਪਾਰਟੀ ਦਾ ਐਮਐਲਏ ਹੁੰਦਾ ਸੀ ਤੇ ਹੁਣ ਉਹ ਚਲਾ ਗਿਆ ਬੀਜੇਪੀ 'ਚ ਤੇ ਹੁਣ ਫਿਰ ਚੋਣਾਂ 'ਚ ਖੜ ਗਿਆ ਜਲੰਧਰ ਵਾਲੀਆਂ 'ਚ। ਲੋਕਾਂ ਨੂੰ ਕਹਿ ਰਹੇ ਸੀ ਮਾਨ ਸਾਹਿਬ ਵੀ ਇਹਨੂੰ ਨਾ ਜਿਤਾਇਓ, ਕਿਉਂਕਿ ਇਹ ਤਾਂ ਪਹਿਲਾਂ ਐਮਐਲਏ ਸੀ ਸਾਡੇ ਵੱਲ, ਸਾਨੂੰ ਛੱਡ ਕੇ ਦੂਜਿਆਂ ਚਲਾ ਗਿਆ ਤੇ ਇਹਦਾ ਇਤਬਾਰ ਕੀ ਹੈ?
ਸੋ ਗੱਲ ਇੱਥੇ ਮਾਨ ਸਾਹਿਬ ਹੋਰਾਂ ਤੋਂ ਪੁੱਛਣੀ ਤਾਂ ਬਣਦੀ ਸੀ ਨਾ ਵੀ ਵੇਖੋ ਮਾਨ ਸਾਹਿਬ, ਤੁਸੀਂ ਦੂਜੀਆਂ ਪਾਰਟੀਆਂ ਦੇ ਕਿੰਨੇ ਬੰਦੇ ਆਪਦੇ 'ਚ ਖਿੱਚੇ, ਜਿਹੜੇ ਐਮਪੀ ਰਹੇ, ਐਮਐਲਏ ਰਹੇ ਹੋਏ ਨੇ, ਫਿਰ ਉਹਨਾਂ ਬੰਦਿਆਂ ਦਾ ਇਤਬਾਰ ਕੀ ਹੈ? ਤੇ ਇਹ ਤਾਂ ਹੱਥ ਤੁਹਾਨੂੰ ਲੱਗ ਚੁੱਕੇ ਨੇ। ਜਦੋਂ ਜਿਹੜਾ ਸੁਸ਼ੀਲ ਰਿੰਕੂ ਹੈ, ਉਹ ਤੁਸੀਂ ਦੂਜੀ ਪਾਰਟੀ ਚੋਂ ਖਿੱਚਿਆ ਸੀ ਨਾ, ਤੇ ਫਿਰ ਉਹ ਤੁਹਾਡੇ ਵੱਲੋਂ ਜਿੱਤਿਆ ਵੀ, ਜਿੱਤ ਕੇ ਫੇਰ ਤੁਹਾਨੂੰ ਛੱਡ ਗਿਆ, ਚਲਾ ਫੇਰ ਉਹ ਬੀਜੇਪੀ 'ਚ ਗਿਆ। ਹੁਣ ਇੱਥੇ ਕੀ ਬੋਲੋਗੇ? ਸੋ ਮੈਨੂੰ ਐ ਲੱਗਦਾ ਹਮਾਮ 'ਚ ਸਾਰੇ ਨੰਗੇ ਨੇ। ਸੋ ਬੋਲਣ ਤੋਂ ਪਹਿਲਾਂ ਸੋਚਣਾ ਜ਼ਰੂਰੀ ਹੈ ਕਿ ਕਿਤੇ ਮੇਰੀ ਗੱਲ ਦੋਗਲੀ ਤਾਂ ਨਹੀਂ ਹੈ। ਭਗਵੰਤ ਮਾਨ ਸਾਹਿਬ ਬਹੁਤ ਤੇਜ਼ ਨੇ, ਬਹੁਤ ਤਰਾਰ ਨੇ, ਬਹੁਤ ਗਹਿਰੀ ਚੋਟ ਲਾਉਂਦੇ ਨੇ, ਪਰ ਕਦੇ-ਕਦੇ ਉਹ ਡਬਲ ਗੱਲਾਂ ਕਰ ਜਾਂਦੇ ਨੇ। ਮੈਨੂੰ ਲੱਗਦਾ ਹੈ ਇਹ ਡਬਲ ਗੱਲਾਂ ਨੇ ਦੂਜਿਆਂ ਨੂੰ ਮਾਂਜਿਆ, ਜਿਹੜੇ ਜਿਹੜੇ ਮਾਂਜੇ ਨੇ। ਤੇ ਹੁਣ ਜ਼ਮਾਨਾ ਪਹਿਲਾਂ ਵਾਲਾ ਨਹੀਂ ਰਿਹਾ। ਅੱਗੇ ਅਖਬਾਰਾਂ 'ਚ ਬਿਆਨ ਆਉਂਦੇ ਸੀ, ਸੋਸ਼ਲ ਮੀਡੀਆ ਨਹੀਂ ਹੁੰਦਾ ਸੀ। ਉਹ ਅਖਬਾਰ ਪਿੰਡ 'ਚ ਇੱਕ ਘਰ 'ਚ ਲੱਗਾ ਹੁੰਦਾ ਸੀਗਾ, ਬਾਕੀ ਘਰੇ ਉਹ ਵੀ ਨਹੀਂ ਖਬਰ ਆਉਂਦੀ ਸੀ। ਤੇ ਉਹ ਇੱਕ ਬੰਦਾ ਜਿਹੜਾ ਪੜ੍ਹਦਾ ਸੀ, ਉਹਨੂੰ ਵੀ 6 ਮਹੀਨੇ ਬਾਅਦ ਉਹ ਭੁੱਲ ਜਾਂਦੀ ਸੀ। ਹੁਣ ਤਾਂ ਹਰੇਕ ਦੀ ਜੇਬ 'ਚ ਕੈਮਰਾ ਤੇ ਹਰੇਕ ਦੀ ਜੇਬ 'ਚ ਟੈਲੀਵਿਜ਼ਨ ਹੈ, ਮੋਬਾਈਲ। ਤਾਂ ਹੁਣ ਨਹੀਂ ਭੁਲੇਖਾ ਲੋਕ ਖਾਂਦੇ। ਇਸ ਕਰਕੇ ਇਹ ਡਬਲ ਗੱਲਾਂ, ਇਹ ਦੋਗਲੀਆਂ ਗੱਲਾਂ, ਇਹ ਮਾਨ ਸਾਹਿਬ ਨੂੰ ਵੀ ਛੱਡਣੀਆਂ ਚਾਹੀਦੀਆਂ, ਇਹ ਬਾਕੀਆਂ ਨੂੰ ਵੀ ਛੱਡਣੀਆਂ ਚਾਹੀਦੀਆਂ ਨੇ।